ਬਵਾਸੀਰ ਐ ਆਪਰੇਟ ਕਰਨ ਬਾਰੇ ਸੋਚ ਰਹੇ ਹੋ ਬਿਲਕੁਲ ਵੀ ਕਬਰਉਣ ਦੀ ਲੋੜ ਨਹੀਂ ਹੈਗੀ ਕਿਉਂਕਿ ਤੁਹਾਡਾ ਬਿਨਾ ਆਪਰੇਟ ਤੋਂ ਜਿਹੜਾ ਇਲਾਜ ਹੋ ਸਕਦਾ ਤਾਂ ਪਹਿਲੇ ਤਾਂ ਇਹ ਦੱਸੋ ਪਿਆਜ਼ ਜਾਂ ਤੇਲ ਜਾਂ ਕੀ ਲੈ ਕੇ ਬੈਠੇ ਹੋਇਓ ਇਹ ਬਵਾਸੀਰ ਦੇ ਲਈ ਬਹੁਤ ਵਧੀਆ ਕਾਰਗਰ ਨੁਸਖਾ ਜਿਹੜਾ ਬਵਾਸੀਰ ਨੂੰ ਜੜ੍ਹ ਤੋਂ ਖਤਮ ਕਰ ਦਿੰਦਾ ਹੈ ਜਦੋਂ ਮੈਡੀਸਨ ਜੜਾਂ ਉਹਦੀਆਂ ਖਤਮ ਕਰਦੀਆਂ ਸਵੇਲਿੰਗ ਠੀਕ ਕਰ ਦੇਣੀ ਹੈ ਜਦੋਂ ਅਸੀਂ ਆਪਣਾ ਟ੍ਰੀਟਮੈਂਟ ਦਿੰਨੇ ਆ ਅਸੀਂ ਐਲਟਰੋਪੈਥੀ ਮੈਡੀਸਨ ਦਿੰਨੇ ਆ ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਇਸੇ ਪੌਦਿਆਂ ਦੇ ਆਧਾਰ ਤੇ ਕੰਮ ਕਰਦੀ ਹੈ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਨੈਚੁਰੋਪੈਥੀ ਹੁੰਦੀ ਆ ਡ੍ਰੌਪਸ ਹੁੰਦੇ ਨੇ ਅਰਕ ਕੱਢੇ ਹੁੰਦੇ ਨੇ ਪੌਦਿਆਂ ਦੇ ਸਬਜ਼ੀਆਂ ਦੇ ਫਲਾਂ ਦੇ ਇਹਨਾਂ ਦੇ ਕੋਈ ਸਾਈਡ ਈਫੈਕਟ ਨਹੀਂ ਹੁੰਦੇ ਕਈ ਤਰ੍ਹਾਂ ਦੀ ਬੌਸਿਰ ਹੁੰਦੀ ਆ ਇੱਕ ਹੁੰਦਾ ਪਕੰਦਰ ਹੋੜਾ ਜਾਂ ਜੇ ਮਸੇ ਬਣ ਗਏ ਜੇ ਮੋਕੇ ਬਣ ਗਏ ਬਹੁਤ ਲੋਕ ਆਉਂਦੇ ਨੇ ਪਰੇਸ਼ਾਨ ਸਾਡੇ ਕੋਲੇ ਦੁਖੀ ਹੋ ਕੇ ਪੇਸ਼ੈਂਟ ਆਉਂਦੇ ਆ ਲੇਕਿਨ ਹੱਸ ਕੇ ਜਾਂਦੇ ਆ ਕਿਉਂ ਜਾਂਦੇ ਆ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਬਹੁਤ ਵਧੀਆ ਰਿਜ਼ਲਟ ਨੇ ਉਹਦੇ ਸਾਡੀਆਂ ਹਾਈਟ ਦੀਆਂ ਮੈਡੀਸਨ ਚੱਲਦੀਆਂ ਨੇ ਸਾਡੀਆਂ ਕੰਨਾਂ ਦੀਆਂ ਮੈਡੀਸਨ ਚੱਲਦੀਆਂ ਨੇ ਸਾਡੇ ਬਵਾਸੇਰ ਦੀਆਂ ਲੀਵਰ ਦੀਆਂ ਕਿਰਨੀਆ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਇਲਾਜ ਕਰਦੇ ਆਂ ਤਾਂ ਜਿਹੜੀ ਪ੍ਰੈਗਨੈਂਸੀ ਦੇ ਵਿੱਚ ਜ਼ਿਆਦਾ ਬਵਾਸੇਰ ਹੁੰਦੇ ਜ਼ਿਆਦਾ ਬਵਾਸੇਰ ਹੋਣ ਦੇ ਲੱਛਣ ਅਤੇ ਕਾਰਨ ਕੀ ਹੈ ਕਿਉਂਕਿ ਜਦੋਂ ਪ੍ਰੈਗਨੈਂਸੀ ਹੁੰਦੀ ਹੈ ਉਸ ਤੋਂ ਬਾਅਦ ਜੋਰ ਲੱਗਦਾ ਜੋਰ ਲੱਗਣ ਨਾਲ ਉਹਦੇ ਮਸੇਜੇ ਫੱਟ ਜਾਂਦੇ ਨੇ ਜ਼ਿਆਦਾ ਇਹਦੇ ਵਿੱਚ ਮੈਡੀਸਨ ਨਹੀਂ ਖਾਣੀਆਂ ਚਾਹੀਦੀਆਂ ਸਪਾਈਸੀ ਫੂਡ ਨਹੀਂ ਜ਼ਿਆਦਾ ਖਾਣੇ ਚਾਹੀਦੇ ਕੋਈ ਵੀ ਬਿਮਾਰੀ ਆ ઓਪਰੇਟ ਨਾਲ ਹੱਲ ਨਹੀਂ ਹੈਗਾ ਜਦੋਂ ਅਸੀਂ ਖਾਣਾ ਪੀਣਾ ਵਾਂਦ ਨਹੀਂ ਕੀਤਾ ਜਾਂ ਅਸੀਂ ਕੋਈ ਪਰਹੇਜ ਨਹੀਂ ਕੀਤੇ ਅਸੀਂ ਸਹੀ ਤਰੀਕੇ ਨਾਲ ਆਪਰੇਟ ਨਹੀਂ ਹੋਇਆ ਉਹਨੇ ਬਵਾਸੀਰ ਨੇ ਦੁਬਾਰਾ ਹੋਣੀ ਹੋਣਾ ਜੀ ਬਵਾਸੀਰ ਹੋਣ ਦੇ ਲੱਛਣ ਕੀ ਨੇ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ ਜੀ ਪਹਿਲਾਂ ਖਾਰਸ਼ ਹੋਊਗੀ ਜਲਨ ਹੋਊਗੀ ਜਿਹੜੀ ਪੋਟੀ ਹੁੰਦੀ ਹੈ ਟੈਟ ਹੋਣੀ ਸ਼ੁਰੂ ਹੋ ਜਾਂਦੀ ਆ ਜਦੋਂ ਤੁਹਾਨੂੰ ਇਦਾਂ ਦੇ ਲੱਛਣ ਦਿਖਾਈ ਦੇਣ ਤਾਂ ਸਮਝ ਲਓ ਤੁਹਾਨੂੰ ਬਵਾਸੀਰ ਹੋਣੀ ਸ਼ੁਰੂ ਹੋ ਗਈ ਮਤਲਬ ਦਾਵਾ ਕਰ ਰਹੇ ਹੋ ਤੁਸੀਂ ਇਸ ਚੀਜ਼ ਦਾ ਕਿ ਜਿਹੜੀ ਤੁਹਾਡੀ ਮੈਡੀਸਿਨ ਆ ਬਿਲਕੁਲ ਜੜ ਤੋਂ ਖਤਮ ਕਰ ਦੂਗੀ ਅਸੀਂ ਮੈਡੀਕਲ ਲੈਨ ਦੇ ਵਿੱਚ ਕੋਸ਼ਿਸ਼ ਕਰ ਸਕਦੇ ਆ ਅਸੀਂ ਗਰੰਟੀ ਨਹੀਂ ਦੇ ਸਕਦੇ ਜੇ ਅਸੀਂ ਗਰੰਟੀ ਦਿੰਨੇ ਆ ਉਹ ਬੰਦਾ ਠੱਗਾ ਜਿਹੜੀ ਅਸੀਂ ਦਾਵਾ ਹੈ ਦਾਵਾ ਨਹੀਂ ਕੋਸ਼ਿਸ਼ ਮੈਂ ਕੋਸ਼ਿਸ਼ ਕਰਦਾ ਪਰਮਾਤਮਾ ਦੀ ਰਹਿਮਤ ਨਾਲ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਨੇ ਤੁਹਾਨੂੰ ਲੱਗਦਾ ਕਿ ਜਿਹੜਾ ਬਵਾਸੀਰ ਆ ਉਹਦਾ 100% ਇਲਾਜ ਹੋ ਜਾਗਾ ਹਾਂਜੀ ਮੈਮ ਮੈਂ ਤਾਂ ਦੱਸਾਂ 99% ਸਾਡੇ ਵੱਲੋਂ ਹੁੰਦਾ ਜੀ 1% ਅਸੀਂ ਪੇਸ਼ੈਂਟ ਵੱਲੋਂ ਛੱਡਦੇ ਆ ਕਿ ਉਹ ਕਿਦਾਂ ਦੇ ਪਰਹੇਜ਼ ਕਰਦਾ ਮੈਡਮ ਜੀ ਦੇਖਿਆ ਜਾਵੇ ਅੱਜ ਕੱਲ ਤਾਂ 14-14 ਸਾਲ ਦੇ ਬੱਚੇ 10-10 ਸਾਲ ਦੇ ਬੱਚਿਆਂ ਨੂੰ ਵਵਾਸੀਰ ਹੋ ਰਹੀ ਆ ਦੇਖੋ ਵਵਾਸੀਰ ਦੇ ਕਾਰਨ ਅੱਜ ਕੱਲ ਸਾਡਾ ਖਾਣਾ ਪੀਣਾ ਨਹੀਂ ਸਹੀ ਹੈਗਾ ਮੇਰੇ ਕੋਲ ਹੁਣ ਪੇਸ਼ੈਂਟ ਆਉਂਦੇ ਨੇ ਜੀ ਇੰਨੀ ਗਰਮੀ ਦੇ ਵਿੱਚ ਡਰਾਈ ਫਰੂਟ ਲੋਕ ਹਜੇ ਵੀ ਨਹੀਂ ਛੱਡਦੇ ਮੌਸਮ ਜਿੱਦਾਂ ਬਣਿਆ ਉਦਾਂ ਦੀ ਤਸਵੀਰ ਦੇ ਅਸੀਂ ਜਦੋਂ ਅਸੀਂ ਲੈਣੇ ਆ ਨਾ ਫੂਡ ਵਗੈਰਾ ਲੈਣੇ ਆ ਅਸੀਂ ਤੰਦਰੁਸਤ ਰਹਿਣੇ ਆ ਮੈਂ ਕਹਿੰਨਾ ਹਰ ਬੰਦਾ ਅੱਜ ਕੱਲ ਪਾਸ ਫੂਡ ਦੇ ਪਿੱਛੇ ਆ ਘਰ ਦੀ ਰੋਟੀ ਦਾ ਬੱਚੇ ਕਹਿੰਦੇ ਸਾਨੂੰ ਸਵਾਦ ਹੀ ਨਹੀਂ ਲੱਗਦੀ ਜਿੱਦ ਨਾਲ ਸਾਨੂੰ ਕਬਜ ਰਹਿਣ ਲੱਗ ਜਾਂਦੀ ਹੈ ਸਾਡਾ ਪੇਟ ਸਾਫ਼ ਨਹੀਂ ਹੁੰਦਾ ਤੇ ਸਾਨੂੰ ਬਵਾਸੀਰ ਦੇ ਨਾਲ ਐਦਾਂ ਦੀਆਂ ਪਰੇਸ਼ਾਨੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਦ ਸਿਟੀ ਐਟਲਾਈਨਸ ਦੇਖ ਰਹੇ तमाम ਦਰਸ਼ਕਾ ਦਾ ਮੈਂ ਨਹਿਮ ਮਲਿਕ ਸਵਾਗਤ ਕਰਦੀ ਆ ਅੱਜ ਅਸੀਂ ਸਾਨੇਵਾਲ ਏਪੀ ਇਲੈਕਟ੍ਰੋ ਹੋਮੋਪੈਥਿਕ ਹਸਪੀਟਲ ਪਹੁੰਚੇ ਹਾਂ ਜਿੱਥੇ ਕੀ ਤੁਹਾਡੀ ਵੱਡੀ ਤੋਂ ਵੱਡੀ ਬਿਮਾਰੀ ਦਾ ਇਲਾਜ ਜਿਹੜਾ ਆ ਬਹੁਤ ਸਸਤੇ ਤੇ ਵਧੀਆ ਦੇ ਵਿੱਚ ਹੋ ਸਕਦਾ ਹੈ ਤੇ ਵੀਡੀਓ ਨੂੰ ਜ਼ਰੂਰ ਦੇਖ ਕੇ ਆਈਏ ਆਪਾਂ ਡਾਕਟਰ ਨਾਲ ਗੱਲ ਕਰਦੇ ਆ ਤਾਂ ਸਿਟੀ ਐਟਲਾਈਨਸ ਦੇਖ ਰਹੇ तमाम ਦਰਸ਼ਕਾ ਦਾ ਮੈਂ ਨਹਿਮ ਮਲਿਕ ਸਵਾਗਤ ਕਰਦੀ ਆ ਬਵਾਸੀਰ ਹੈ ਆਪਰੇਟ ਕਰਨ ਬਾਰੇ ਸੋਚ ਰਹੇ ਹੋ ਪਰ ਕਿਤੇ ਨਾ ਕਿਤੇ ਡਰ ਵੀ ਲੱਗ ਰਿਹਾ ਪਰ ਹੁਣ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ ਕਿਉਂਕਿ ਤੁਹਾਡਾ ਬਿਨਾ ਆਪਰੇਟ ਤੋਂ ਜਿਹੜਾ ਹੈ ਇਲਾਜ ਹੋ ਸਕਦਾ ਉਹ ਵੀ ਬਹੁਤ ਸਸਤੇ ਤੇ ਵਧੀਆ ਦੇ ਵਿੱਚ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਓ ਕਿਉਂਕਿ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ ਜਲਦੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਕਿਉਂਕਿ ਤੁਹਾਡੇ ਨਹੀਂ ਤਾਂ ਤੁਹਾਡੇ ਹੋਰ ਰਿਸ਼ਤੇਦਾਰਾਂ ਤੇ ਤੇ ਫਰੈਂਡ ਦੇ ਜਿਹੜੇ ਕੰਮ ਆਣ ਵਾਲੀ ਹੈ ਤੇ ਅੱਜ ਸਾਡੇ ਨਾਲ ਡਾਕਟਰ ਅਮਨਪ੍ਰੀਤ ਜੀ ਮੌਜੂਦ ਨੇ ਜੋ ਕਿ ਅੱਜ ਸਾਨੂੰ ਦੱਸਣਗੇ ਕਿ ਕਿਸ ਤਰੀਕੇ ਨਾਲ ਆਪਾਂ ਜਿਹੜਾ ਹੈ ਆਪਣੀ ਜਿਹੜੇ ਬਵਾਸੀਰ ਆਉ ਕਿਸ ਤਰੀਕੇ ਨਾਲ ਦੂਰ ਕਰ ਸਕਦੇ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਣੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਸੋ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਅੱਜ ਸਾਡੇ ਕੋਲ ਆਏ ਹੋ ਸਰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਪਿਆਜ਼ ਜਾਂ ਤੇਲ ਜਾਂ ਕੀ ਲੈ ਕੇ ਬੈਠੇ ਹੋਇਓ ਇਹ ਵੀ ਤੁਹਾਨੂੰ ਦੱਸਾਂਗੇ ਮੈਡਮ ਇਹ ਬਵਾਸੀਰ ਦੇ ਲਈ ਬਹੁਤ ਵਧੀਆ ਕਾਰਗਰ ਨੁਸਖਾ ਜਿਹੜਾ ਬਵਾਸੀਰ ਨੂੰ ਜੜ ਤੋਂ ਖਤਮ ਕਰ ਦਿੰਦਾ ਇਹਦੇ ਬਾਰੇ ਵੀ ਦੱਸਾਂਗੇ ਪਹਿਲਾਂ ਆਪਾਂ ਥੋੜੀ ਜੀ ਗੱਲ ਕਰਾਂਗੇ ਬਵਾਸੀਰ ਬਾਰੇ ਹਨਾ ਦੱਸੋ ਸਰ ਕਿ ਬਵਾਸੀਰ ਹੁੰਦੀ ਕੀ ਤੇ ਲੱਛਣ ਕੀ ਨੇ ਦੇ ਹਾਂਜੀ ਮੈਡਮ ਜਿਹੜੀ ਬਵਾਸੀਰ ਆ ਇਹ ਹੁੰਦੀ ਆ ਮੈਮ ਜਿਵੇਂ ਮੰਨ ਲਓ ਬਾਦੀ ਬਵਾਸੀਰ ਖੂਨੀ ਬਵਾਸੀਰ ਕਈ ਤਰ੍ਹਾਂ ਦੀ ਬਵਾਸੀਰ ਹੁੰਦੀ ਆ ਇੱਕ ਹੁੰਦਾ ਪਗੰਦਰ ਫੋੜਾ ਜਿਹਨੂੰ ਕਹਿੰਦੇ ਨੇ ਪਗੰਦਰ ਫੋੜਾ ਠੀਕ ਨਹੀਂ ਹੋ ਸਕਦਾ ਜਿਹੜੀ ਬਵਾਸੀਰ ਆ ਉਹ ਵੀ ਕਹਿੰਦੇ ਜੀ ਜੇ ਖੂਨ ਪੈਣ ਲੱਗ ਗਿਆ ਤਾਂ ਠੀਕ ਨਹੀਂ ਹੁੰਦਾ ਜਾਂ ਜੇ ਮਸੇ ਬਣ ਗਏ ਜੇ ਮੋਕੇ ਬਣ ਗਏ ਤਾਂ ਉਹ ਡਾਕਟਰ ਕਹਿੰਦਾ ਆਪਰੇਟ ਕਰਨਾ ਪਊਗਾ ਪਰ ਇੱਥੇ ਮੈਡਮ ਸਾਡੇ ਕੋਲ ਆਪਰੇਟ ਕਰਾ ਕੇ ਵੀ ਬਹੁਤ ਅਸੀਂ ਠੀਕ ਨਹੀਂ ਹੁੰਦੀ ਲੋਕਾਂ ਦੀ ਬਹੁਤ ਲੋਕ ਆਉਂਦੇ ਨੇ ਪਰੇਸ਼ਾਨ ਜਦੋਂ ਅਸੀਂ ਆਪਣਾ ਟ੍ਰੀਟਮੈਂਟ ਦਿੰਨੇ ਆ ਅਸੀਂ ਇਲੈਕਟਰੋਪੈਥੀ ਮੈਡੀਸਨ ਦਿੰਨੇ ਆ ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਬਹੁਤ ਵਧੀਆ ਹੁਣ ਮੈਂ ਤੁਹਾਨੂੰ ਦੱਸਦਾ ਪਿੱਛੇ ਜੇ ਐ ਮਹਾੜੀ ਦਾ ਪੇਸ਼ੈਂਟ ਜੀ ਆ ਮੇਰੇ ਕੋਲੇ 4 ਗ੍ਰਾਮ ਖੂਨ ਰਹਿ ਗਿਆ ਜੀ ਉਹਦੇ ਵਿੱਚ ਉਹਨੇ ਆਪਰੇਟ ਵੀ ਕਰਾਇਆ ਤਿੰਨ ਵਾਰ ਆਪਰੇਟ ਕਰਾਇਆ ਜੀ ਕੋਈ ਇੱਕ ਧਾਗੇ ਵਾਲਾ ਕਹਿੰਦੇ ਆ ਆਪਰੇਟ ਕਰਦੇ ਅੰਦਰ ਕੋਈ ਮਸਾ ਹੁੰਦਾ ਕੋਈ ਉਹਨਾਂ ਨੇ ਬਵਾਸੀਰ ਦਾ ਆਪਰੇਟ ਕਰਵਾਇਆ ਤੇ ਉਹਨ ਕੋਈ ਵੀ ਆਰਾਮ ਨਹੀਂ ਮਿਲਿਆ ਬਿਲਕੁਲ ਦੁਖੀ ਹੋ ਚੁੱਕਿਆ ਸੀਗਾ ਉਹ ਸਾਡੀ ਇੰਟਰਵਿਊ ਸੁਣ ਕੇ ਜਦੋਂ ਸਾਡੇ ਕੋਲੇ ਆਇਆ ਤੇ ਅਸੀਂ ਉਹਨੂੰ ਦੇਖਿਆ ਵੀ ਮੈਂ ਉਹਨੂੰ ਚੈੱਕ ਕੀਤਾ ਤਾਂ ਮੈਂ ਉਹਨੂੰ ਕਿਹਾ ਜੀ ਜਿਆਦਾ ਕੋਈ ਪ੍ਰੋਬਲਮ ਤਾਂ ਹੈ ਨਹੀਂਗੀ ਉਹ ਕਹਿੰਦਾ ਜੀ ਮੇਰੇ ਤੇ ਖੂਨ ਹੀ 4 ਗ੍ਰਾਮ ਰਹਿ ਗਿਆ ਮੈਂ ਕੋਈ ਗੱਲ ਹੀ ਠੀਕ ਕਰ ਦਿੰਨੇ ਆ ਪਹਿਲੇ ਮਹੀਨੇ ਜੀ ਖੂਨ ਆਉਣਾ ਬੰਦ ਹੋ ਗਿਆ ਬਿਲਕੁਲ ਬਾਬਾ ਜੀ ਠੀਕ ਆ ਹੁਣ ਵੀ ਬੰਦਾ ਬੈਠਾ ਜੀ ਵਧੀਆ ਆਰਾਮ ਮਿਲਿਆ ਹੋਇਆ ਖੂਨ ਜਿਹੜਾ ਸੀਗਾ ਹੁਣ 12 ਤੋਂ 13 ਗ੍ਰਾਮ ਖੂਨ ਆ ਉਹਦੇ ਵਿੱਚ ਖੂਨ ਵੀ ਵਧਣਾ ਸ਼ੁਰੂ ਹੋ ਗਿਆ ਦੇਖੋ ਕੋਈ ਵੀ ਬਿਮਾਰੀ ਆਪਰੇਟ ਨਾਲ ਹੱਲ ਨਹੀਂ ਹੈਗਾ ਆਪਰੇਟ ਦੇ ਵਿੱਚ ਕੀ ਕਰਾਂਗੇ ਅਸੀਂ ਆਪਰੇਟ ਕਰਤਾ ਆਪਰੇਟ ਕਰਕੇ ਜਦੋਂ ਅਸੀਂ ਖਾਣਾ ਪੀਣਾ ਮੰਤ ਨਹੀਂ ਕੀਤਾ ਜਾਂ ਅਸੀਂ ਕੋਈ ਪ੍ਰਹੇਜ ਨਹੀਂ ਕੀਤੇ ਅਸੀਂ ਸਹੀ ਤਰੀਕੇ ਨਾਲ ਆਪਰੇਟ ਨਹੀਂ ਹੋਇਆ ਉਹਨੇ ਬਵਾਸੀਰ ਨੇ ਦੁਬਾਰਾ ਹੋਣਾ ਹੀ ਹੋਣਾ ਜੀ ਜਿਹੜੀਆਂ ਮੈਡੀਸਨ ਨਾਲ ਬਵਾਸੀਰ ਠੀਕ ਹੁੰਦੀ ਆ ਬਵਾਸੀਰ ਨੇ ਕੀ ਐ ਜਦੋਂ ਮੈਡੀਸਨ ਨੇ ਜੜਾਂ ਉਹਦੀਆਂ ਖਤਮ ਕਰਦੀਆਂ ਸਵੇਲਿੰਗ ਠੀਕ ਕਰ ਦੇਣੀ ਐ ਜਿਹੜੀ ਅੰਦਰਲੇ ਪਾਸੇ ਅਲਸਰ ਵਗੈਰਾ ਹੋ ਗਏ ਸਾਰਿਆਂ ਠੀਕ ਕਰ ਇੰਨਾ ਦਾਵਾ ਕਰਕੇ ਕਿੱਦਾਂ ਕਹਿ ਸਕਦੇ ਹੋ ਇੰਨਾ ਦਾਵਾ ਲੈ ਕੇ ਕਿ ਹਾਂ ਆਪਰੇਟ ਤੋਂ ਬਾਅਦ ਵੀ ਜਿਹੜੀ ਐ ਬਵਾਸੀਰ ਠੀਕ ਨਹੀਂ ਹੁੰਦੀ ਕਿਉਂਕਿ ਲਾਸਟ ਸਟੇਜ ਜਿਹੜੀ ਆਪਰੇਟ ਹੀ ਰਹਿ ਜਾਂਦੀ ਐ ਤੇ ਲੋਕ ਜਿਹੜਾ ਆਪਰੇਟ ਕਰਾਉਂਦੇ ਨੇ ਆਪਣੀ ਬਵਾਸੀਰ ਠੀਕ ਕਰਨ ਲਈ ਮੈਂ ਨਹੀਂ ਕਹਿੰਦਾ ਜੀ ਲੋਕ ਕਹਿੰਦੇ ਆ ਮੇਰੇ ਕੋਲੇ ਪੇਸ਼ੈਂਟ ਆਉਂਦੇ ਆ ਜਿਹੜੀਆਂ ਮੈਂ ਜਿਹੜੇ ਇਲਾਜ ਕਰ ਰਿਹਾ ਜਿੱਦਾਂ ਦੇ ਮੈਂ ਪੇਸ਼ੈਂਟ ਦੇਖ ਰਿਹਾ ਮੈਂ ਤੁਹਾਨੂੰ ਉਹੀ ਦੱਸ ਰਿਹਾ ਮੇਰੇ ਕੋਲੇ ਬਹੁਤ ਪੇਸ਼ੈਂਟ ਨੇ ਜੀ ਬਾਕੀ ਮੈਂ ਤਾਂ ਇਹ ਕਹੂੰਗਾ ਜੀ ਜਿਹਨੂੰ ਬਵਾਸੀਰ ਆਪਰੇਟ ਕਰਵਾ ਕੇ ਵੀ ਦੁਬਾਰਾ ਹੋਈ ਉਹ ਕਮੈਂਟ ਕਰਕੇ ਜਰੂਰ ਦੱਸਿਓ ਵੀ ਹੋਈ ਆ ਕਿ ਨਹੀਂ ਹੋਈ ਕਿੰਨੀ ਵਾਰ ਆਪਰੇਟ ਕਰਵਾਇਆ ਤੁਹਾਨੂੰ ਆਪੇ ਪਤਾ ਲੱਗ ਜਾਣਾ ਦੇਖੋ ਭੈਣ ਜੀ ਸਾਡੇ ਕੋਲੇ ਪੇਸ਼ੈਂਟ ਆਉਂਦੇ ਆ ਜੀ ਸਾਡੇ ਕੋਲੇ ਦੁਖੀ ਹੋ ਕੇ ਪੇਸ਼ੈਂਟ ਆਉਂਦੇ ਆ ਲੇਕਿਨ ਹੱਸ ਕੇ ਜਾਂਦੇ ਆ ਕਿਉਂ ਜਾਂਦੇ ਆ ਜਿਹੜੀ ਐਲੈਕਟਰੋਪੈਥੀ ਮੈਡੀਸਨ ਆ ਬਹੁਤ ਵਧੀਆ ਰਿਜ਼ਲਟ ਨੇ ਉਹਦੇ ਅਸੀਂ ਪੌਦਿਆਂ ਦੇ ਆਧਾਰ ਤੇ ਕੰਮ ਕਰਦੀ ਜਿਹੜੀ ਐਲੈਕਟਰੋਪੈਥੀ ਮੈਡੀਸਨ ਨੈਚੁਰੋਪੈਥੀ ਹੁੰਦੀ ਆ ਡ੍ਰੌਪਸ ਹੁੰਦੇ ਨੇ ਅਰਕ ਕੱਢੇ ਹੁੰਦੇ ਨੇ ਪੌਦਿਆਂ ਦੇ ਸਬਜ਼ੀਆਂ ਦੇ ਫਲਾਂ ਦੇ ਇਹਨਾਂ ਦੇ ਕੋਈ ਸਾਈਡ ਈਫੈਕਟ ਨਹੀਂ ਹੁੰਦੇ ਬਹੁਤ ਵਧੀਆ ਮੈਡੀਸਨ ਆ ਉਹ ਜੜ੍ਹ 'ਚੋਂ ਬਿਮਾਰੀ ਨੂੰ ਠੀਕ ਕਰ ਦਿੰਦੀ ਆ ਜੀ ਜਦੋਂ ਬਵਾਸੀਰ ਹੁੰਦਾ ਮੈਂ ਤੁਹਾਨੂੰ ਦੱਸਦਾ ਬਵਾਸੀਰ ਹੁੰਦੀ ਕਿਦਾਂ ਜਦੋਂ ਅਸੀਂ ਜ਼ਿਆਦਾ ਬਾਹਰ ਦਾ ਤળਿਆ ਫਲਿਆ ਖਾਣਾ ਸ਼ੁਰੂ ਕਰ ਦਈਏ ਜ਼ਿਆਦਾ ਅਸੀਂ ਘੱਟੇ ਤੋਂ ਸੇਵਨ ਕਰਨਾ ਸ਼ੁਰੂ ਕਰ ਦਈਏ ਜਿਆਦਾ ਖਟੀਆਂ ਤਲੀਆਂ ਚੀਜ਼ਾਂ ਜਿਆਦਾ ਗਰਮ ਚੀਜ਼ਾਂ ਦਾ ਸੇਵਨ ਕਰਦੇ ਆ ਤੇਜ ਮਿਰਚ ਮਸਾਲਿਆਂ ਦਾ ਸੇਵਨ ਕਰਦੇ ਆ ਸਾਨੂੰ ਬਵਾਸੀਰ ਹੋਣ ਦੇ ਚਾਂਸਸ ਵੱਧ ਜਾਂਦੇ ਨੇ ਜਿੰਨੂੰ ਬੰਦੇ ਨੂੰ ਕਬਜ ਹੋਣੀ ਸ਼ੁਰੂ ਹੋ ਗਈ ਜੇ ਕਬਜ ਹੁੰਦੀ ਆ ਤਾਂ ਮੈਡਮ ਉਹਨੂੰ ਬਵਾਸੀਰ ਹੋਣੀ ਹੋਣੀ ਆ ਜੇ ਤੁਹਾਨੂੰ ਜਿਆਦਾ ਚੇਰ ਬਵਾਸੀਰ ਸੋਰੀ ਕਬਜ ਹੋ ਰਹੀ ਆ ਤਾਂ ਉਹਦੀ ਤੁਸੀਂ ਮੈਡੀਸਿਨ ਲਓ ਮੈਡੀਸਿਨ ਲੈ ਕੇ ਕਬਜ ਨਾ ਹੋਣ ਦਿਓ ਜੇ ਬਵਾਸੀਰ ਹੋਣ ਦੇ ਲੱਛਣ ਕੀ ਨੇ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ ਅੱਜ ਬਿਲਕੁਲ ਪਹਿਲਾਂ ਖਾਰਸ਼ ਹੋਊਗੀ ਜਲਨ ਹੋਊਗੀ ਲੈਟਰਨ ਟਾਈਟ ਹੋਣੀ ਸ਼ੁਰੂ ਹੋ ਜੂਗੀ ਜਿਹੜੀ ਪੋਟੀ ਹੁੰਦੀ ਹੈ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਆ ਜਦੋਂ ਤੁਹਾਨੂੰ ਇਦਾਂ ਦੇ ਲੱਛਣ ਦਿਖਾਈ ਦੇਣ ਤਾਂ ਸਮਝ ਲਓ ਤੁਹਾਨੂੰ ਬਵਾਸੀਰ ਹੋਣੀ ਸ਼ੁਰੂ ਹੋ ਗਈ ਜੀ ਤੁਹਾਨੂੰ ਲੱਛਣ ਦਿਖਾਈ ਦੇ ਰਹੇ ਨੇ ਤੁਸੀਂ ਉਹਦਾ ਟ੍ਰੀਟਮੈਂਟ ਲਓ ਬਹੁਤ ਵਧੀਆ ਸੌਖੇ ਤਰੀਕੇ ਨਾਲ ਬਵਾਸੀ ਠੀਕ ਹੋ ਜਾਂਦੀ ਆ ਆ ਜਿਹੜਾ ਮੈਂ ਨੁਸਖਾ ਰੱਖਿਆ ਅੱਜ ਮੈਂ ਦਰਸ਼ਕਾਂ ਨੂੰ ਤੁਹਾਡਿਆਂ ਨੂੰ ਇਹ ਵੀ ਨੁਸਖਾ ਦਊਂਗਾ ਕਿ ਘਰੇ ਬੈਠ ਕੇ ਉਹ ਆਪਣਾ ਇਲਾਜ ਕਰ ਸਕਦੇ ਜਿਹਨੂੰ ਬਹੁਤ ਜ਼ਿਆਦਾ ਦਰਦ ਦਾ ਦਰਦ ਵੀ ਹਟਾਊਗੀ ਜੇ ਉਹਨਾਂ ਦੇ ਮਸੇ ਨੇ ਫੁੱਲੇ ਹੋਏ ਮੋਕੇ ਜਿਨ੍ਹਾਂ ਨੂੰ ਕਹ ਦਿੰਦੇ ਨੇ ਪੰਜਾਬੀ ਚ ਉਹ ਵੀ ਠੀਕ ਕਰੂਗੀ ਜਿਨ੍ਹਾਂ ਨੂੰ ਅੰਦਰ ਸਵੇਲਿੰਗ ਉਹਨੂੰ ਵੀ ਠੀਕ ਕਰੂਗਾ ਇਹ ਕਰੂ ਖਾਰਚ ਹੁੰਦੀ ਹੋਵੇ ਜਲਨ ਹੁੰਦੀ ਸਾਰੀਆਂ ਉਹੀ ਕਰੂ ਜੀ ਤੇ ਬਵਾਸੀਰ ਹੁੰਦੀ ਕਿੰਨੇ ਟਾਈਪ ਦੀ ਹੈ ਤੇ ਕਿੱਦਾਂ ਪਤਾ ਲੱਗਦਾ ਹੈ ਬਵਾਸੀਰ ਜਿਹੜੀ ਹੈ ਸਾਡੇ ਲਈ ਬਹੁਤ ਜ਼ਿਆਦਾ ਖਤਰਨਾਕ ਸਾਬਿਤ ਹੋ ਸਕਦੀ ਹੈ ਹਾਂਜੀ ਤਿੰਨ ਤਰ੍ਹਾਂ ਦੀ ਬਵਾਸੀਰ ਹੁੰਦੀ ਹੈ ਮੈਡਮ ਮੈਂ ਤਾਂ ਸੌਖਾ ਜਿਹਾ ਦੱਸ ਦਿੰਨੇ ਇੱਕ ਮੋਕੇ ਵਾਲੀ ਹੁੰਦੀ ਹੈ ਇੱਕ ਖੂਨੀ ਬਵਾਸੀਰ ਹੁੰਦੀ ਹੈ ਇੱਕ ਹੁੰਦੀ ਆ ਜਿਹਨੂੰ ਅਸੀਂ ਕਹਿੰਦੇ ਗੁੱਦਾ ਦੁਆਰ ਦੇ ਵਿੱਚ ਚੀਰਾ ਆ ਗਿਆ ਜੀ ਜਿਹੜਾ ਗੁੱਦਾ ਦੁਆਰ ਦੇ ਵਿੱਚ ਚੀਰਾ ਆ ਜਾਂਦਾ ਉਹ ਕੀ ਹੁੰਦਾ ਜਦੋਂ ਸਾਨੂੰ ਕਬਜ ਹੁੰਦੀ ਹੈ ਕਬਜ ਹੋਣ ਦੇ ਨਾਲ ਜਦੋਂ ਸਾਨੂੰ ਜ਼ੋਰ ਲੱਗਿਆ ਸੀ ਪੋਟੀ ਕਰਦੇ ਆ ਪੋਟੀ ਕਰਨ ਦੇ ਨਾਲ ਹੀ ਉਹ ਜਿਹੜੇ ਗੁੱਦਾ ਦਵਾਰ ਤੇ ਚੀਰਾ ਆ ਜਾਂਦਾ ਉਹਨੂੰ ਅਸੀਂ ਇੱਕ ਤੀਜੀ ਬੋਸਿਰ ਕਹਿੰਦੇ ਆ ਇਹਦੇ ਵਿੱਚ ਜਿਹੜੀ ਇੱਕ ਹੁੰਦਾ ਪਗੰਦਰ ਫੋੜਾ ਪਗੰਦਰ ਫੋੜੇ ਦਾ ਕੀ ਹੁੰਦਾ ਉਹਨੇ ਇੱਕ ਫੋੜਾ ਹੁੰਦਾ ਫੋੜੇ ਦੇ ਵਿੱਚ ਮੋਬਾਲ ਭਰ ਜਾਂਦਾ ਜਿਹਨੂੰ ਅਸੀਂ ਪਸ ਕਹਿੰਦੇ ਆ ਪਸ ਭਰ ਕੇ ਉਹ ਫਿਰ ਫੁੱਟ ਜਾਂਦਾ ਆਪਣੇ ਆਪ ਜਿੰਨਾ ਜਦੋਂ ਪਸ ਭਰੀ ਹੁੰਦੀ ਹੈ ਦਰਦ ਕਾਫੀ ਜ਼ਿਆਦਾ ਹੁੰਦਾ ਜਦੋਂ ਉਹ ਫੁੱਟ ਜਾਂਦਾ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ ਬੰਦੇ ਨੂੰ ਦਰਦ ਘਟ ਜਾਂਦਾ ਲੇਕਿਨ ਉਹ ਆਪਰੇਟ ਨਾਲ ਵੀ ਨਹੀਂ ਸਹੀ ਹੁੰਦਾ ਕਿਉਂ ਨਹੀਂ ਹੁੰਦਾ ਉਹ ਬਹੁਤ ਡੂੰਗਾ ਗਿਆ ਹੁੰਦਾ ਜਿਹੜੀ ਥੱਲੇ ਨਸ ਹੁੰਦੀਆਂ ਨਸ ਨੂੰ ਜਾ ਕੇ ਲੱਗ ਜਾਂਦਾ ਤਾਂ ਉਹਦੇ ਵਿੱਚ ਕੈਂਸਰ ਹੋਣ ਦੇ ਡਰ ਹੋ ਜਾਂਦੇ ਨੇ ਮੈਡਮ ਜੀ ਅਸੀਂ ਉਹਨੂੰ ਨਹੀਂ ਸਹੀ ਤਰੀਕੇ ਨਾਲ ਇਲਾਜ ਕਰਦੇ ਤਾਂ ਕਰਕੇ ਜਿਹੜੀਆਂ ਸਾਡੀਆਂ ਮੈਡੀਸਨ ਨੇ ਪਕੰਦਰ ਫੋੜੇ ਨੂੰ ਤਿੰਨੇ ਬਵਾਸੀਰਾਂ ਨੂੰ ਬਿਲਕੁਲ ਜੜ ਤੋਂ ਖਤਮ ਕਰ ਦਿੰਦੀ ਹੈ ਜੀ ਤੁਹਾਡੇ ਮਤਲਬ ਦਾਵਾ ਕਰ ਰਹੇ ਹੋ ਤੁਸੀਂ ਇਸ ਚੀਜ਼ ਦਾ ਕਿ ਜਿਹੜੀ ਤੁਹਾਡੀ ਮੈਡੀਸਨ ਆ ਬਿਲਕੁਲ ਜੜ ਤੋਂ ਖਤਮ ਕਰ ਦੂਗੀ ਮੈਡਮ ਦੇਖੋ ਦਾਵਾ ਇੱਕ ਤੇ ਮੋਬਾਈਲ ਤੋਂ ਇੱਕ ਗੱਲ ਦੱਸਾਂ ਬਹੁਤ ਬੈਠੇ ਆ ਜੀ ਫੇਸਬੁੱਕ ਦੇ YouTube ਤੇ ਬਹੁਤ ਬੈਠਿਆ ਦਾਅਵੇ ਕਰਨ ਵਾਲੇ ਜੀ ਅਸੀਂ ਮੈਡੀਕਲ ਲੈਨ ਦੇ ਵਿੱਚ ਕੋਸ਼ਿਸ਼ ਕਰ ਸਕਦੇ ਆ ਅਸੀਂ ਗਰੰਟੀ ਨਹੀਂ ਦੇ ਸਕਦੇ ਹੂੰ ਜੇ ਅਸੀਂ ਗਰੰਟੀ ਦਿੰਨੇ ਆ ਉਹ ਬੰਦਾ ਠੱਗ ਆ ਜੀ ਜੀ ਗਰੰਟੀ ਕਦੇ ਨਹੀਂ ਦੇਣੀ ਜੀ ਕੋਸ਼ਿਸ਼ ਕਰਦੇ ਆ ਸਾਡੇ ਅਸੀਂ ਦੇਖੋ ਸੱਚੇ ਮਨ ਨਾਲ ਲਗਨ ਨਾਲ ਪਰਮਾਤਮਾ ਦਾ ਨਾਮ ਲੈ ਕੇ ਕੰਮ ਕਰਦੇ ਆ ਅਸੀਂ ਕੋਈ ਵੀ ਡਾਕਟਰ ਇtanto ਨਹੀਂ ਕਹੋਗਾ ਵੀ ਸਾਡਾ ਪੇਸ਼ੈਂਟ ਠੀਕ ਨਾ ਹੋਵੇ ਸਾਡਾ ਪੇਸ਼ੈਂਟ ਜੇ ਠੀਕ ਹੋਊਗਾ ਸਾਡੇ ਕੋਲ ਤਾਂ ਹੀ ਆਊਗਾ ਠੀਕ ਹੈ ਨਾ ਮੈਡਮ ਜਿਹੜੀ ਅਸੀਂ ਦਾਅਵਾ ਹੈ ਦਾਵਾ ਨਹੀਂ ਕੋਸ਼ਿਸ਼ ਮੈਂ ਕੋਸ਼ਿਸ਼ ਕਰਦਾ ਪ੍ਰਮਾਤਮਾ ਦੀ ਰਹਿਮਤ ਨਾਲ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਨੇ ਬਹੁਤ ਵਧੀਆ ਇਹ ਨਹੀਂ ਕਿਲੇ ਬਾਬਾ ਜੀ ਤੋਂ ਬਹੁਤ ਬਿਮਾਰੀਆਂ ਦਾ ਰਿਜ਼ਲਟ ਵਧੀਆ ਲੈ ਰਹੇ ਆ ਸਾਡੀਆਂ ਹਾਈਟ ਦੀਆਂ ਮੈਡੀਸਨ ਚੱਲਦੀਆਂ ਨੇ ਸਾਡੀਆਂ ਕੰਨਾਂ ਦੀਆਂ ਮੈਡੀਸਨ ਚੱਲਦੀਆਂ ਨੇ ਸਾਡੇ ਬਾਬਾ ਜੀ ਦੀਆਂ ਲੀਵਰ ਦੀਆਂ ਕਿਡਨੀਆਂ ਦੀਆਂ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕਰਦੇ ਆ ਮਾਈਗਰੇਨ ਤੱਕ ਦੀਆਂ ਬਿਮਾਰੀਆਂ ਠੀਕ ਹੋ ਰਹੀਆਂ ਨੇ ਸਰ ਤੇ ਪਾਲ ਤੋਂ ਲੈ ਕੇ ਪੈਰ ਦੇ ਨੋ ਤੱਕ ਦਾ ਜਿੰਨੇ ਵੀ ਹੁੰਦੇ ਸਾਰੀ ਬਿਮਾਰੀਆਂ ਦਾ ਇਲਾਜ ਹੈਗਾ ਤੁਹਾਡੇ ਹਾਂਜੀ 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 ਸਾਰੀਆਂ ਬਿਮਾਰੀਆਂ ਦਾ ਇਲਾਜ ਲੈਟਰੋਪੈਥੀ ਵਿੱਚ ਬਹੁਤ ਵਧੀਆ ਰਿਜ਼ਲਟ ਨੇ ਬਹੁਤ ਤ ਵਧੀਆ ਮੈਡੀਸਨ ਆ ਕੋਈ ਸਾਈਡ ਇਫੈਕਟ ਨਹੀਂ ਹੈਗੇ ਜੀ ਤੇ ਤੁਸੀਂ ਦੱਸੋਗੇ ਕਿਸ ਤਰੀਕੇ ਨਾਲ ਇਹ ਜਿਹੜਾ ਤੁਸੀਂ ਰੱਖਿਆ ਹੋਇਆ ਪਿਆਜ਼ ਰੱਖਿਆ ਹੋਇਆ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਤਾਂ ਕਿ ਜਿਹੜੀ ਸਾਡੀ ਆਡੀਅנס ਦੇਖ ਰਹੀ ਹੈ ਘਰ ਬੈਠੇ ਉਹਨਾਂ ਨੂੰ ਪਤਾ ਲੱਗੇ ਕਿ ਕਿਸ ਤਰੀਕੇ ਨਾਲ ਯੂਜ਼ ਕਰਕੇ ਅਸੀਂ ਆਪਣੀ ਵੱਡੀ ਤੋਂ ਵੱਡੀ ਬਿਮਾਰੀ ਜਿਹੜੀ ਹੈ ਖਤਮ ਕਰ ਸਕਦੇ ਆ ਹਾਂਜੀ ਮੈਡਮ ਆ ਹੈਗਾ ਸਾਡੇ ਕੋਲੇ ਦੇਸੀ ਘਿਓ ਜੀ ਇਹ ਦੇਸੀ ਘਿਓ ਆ ਆ ਸਾਡੇ ਕੋਲ ਪਿਆ ਆ ਪਿਆਜ਼ ਪਏ ਨੇ ਅਸੀਂ ਇਹਦਾ ਕਦੂਕਾਸ ਚਾਹੇ ਮਿਕਸੀ ਚ ਕਰ ਲੋ ਕਦੂਕਾਸ ਕਰ ਲੋ ਚਾਹੇ ਕੁੱਟ ਲੋ ਇਹਨਾਂ ਨੂੰ ਇਹਦਾ ਅਸੀਂ ਰਸ ਕੱਢ ਕੇ ਰੱਖਿਆ ਹੋਇਆ ਹਾਂ ਹਾਂ ਇੱਕ ਚਮਚ ਇਹਦਾ ਰਸ ਲੈਣਾ ਜੀ ਜੀ ਇੱਕ ਚਮਚ ਤੁਸੀਂ ਕੋਸਾ ਜਾਂ ਤੇਲ ਕਰਕੇ ਨਾ ਆਹ ਦੇਸੀ ਕਿਓ ਦੇਸੀ ਕਿਓ ਦਾ ਇੱਕ ਚਮਚ ਲੈਣਾ ਇੱਕ ਚਮਚ ਲੈਣਾ ਤੁਸੀਂ ਪਿਆਜ਼ਾਂ ਦਾ ਰਸ ਇਹਨੂੰ ਥੋੜੀ ਜਿਹੀ ਕਾਟਨ ਲੈ ਕੇ ਨਾ ਹੂੰ ਐਡਾ ਕਾਟਨ ਲੈ ਕੇ ਇਹਦੇ ਉੱਤੇ ਪਾ ਕੇ ਹੂੰ ਆਹ ਦੇਖੋ ਮੈਂ ਤੁਹਾਨੂੰ ਦੱਸ ਵੀ ਦਿਨਾ ਐਡਾ ਪਾ ਕੇ ਨਾ ਇਹਦੇ ਪਹਿਲਾਂ ਮਿਕਸ ਕਰ ਲੈਣਾ ਚਲੋ ਆਪਣੇ ਕੋਲ ਤਾਂ ਜ਼ਿਆਦਾ ਸੀਗਾ ਇਹ ਪਿਆਜ਼ ਦਾ ਰਸ ਹੈ ਤੇ ਇਹ ਹੈਗਾ ਦੇਸੀ ਕਿਓ ਚਲੋ ਮੈਂ ਮਿਕਸ ਕਰਕੇ ਦਿਖਾ ਦਿੰਨਾ ਕੌਲੀ ਹੈਗੀ ਆਪਣੇ ਕੋਲੇ ਇੱਕ ਚਮਚ ਅਸੀਂ ਲੈ ਲਿਆ ਜੀ ਪਿਆਜ਼ਾਂ ਦਾ ਰਸ ਜੀ ਇੱਕ ਚਮਚਾ ਲੈ ਲਿਆ ਜੀ ਅਸੀਂ ਦੇਸੀ ਘਿਓ ਜੀ ਇਹਨਾਂ ਨੂੰ ਮਿਕਸ ਕਰਕੇ ਹੂੰ ਜਿਹਨੂੰ ਬਵਾਸੀਰ ਆ ਜੀ ਉਹ ਇਦਾਂ ਲਗਾ ਕੇ ਆਪਣੇ ਗੁੱਦੇ ਦੀਵਾਰ ਤੇ ਰੱਖ ਲਵੇ 5 ਤੋਂ 10 ਮਿੰਟ ਰੱਖ ਕੇ ਇਹਨੂੰ ਉਤਾਰ ਸਕਦੇ ਹੋ ਧੋਣ ਦੀ ਲੋੜ ਨਹੀਂ ਇਹਨੂੰ ਲੱਗਿਆ ਰਹਿਣ ਦਿਓ ਤੁਹਾਨੂੰ ਜੇ ਦਰਦ ਜਿੰਨਾ ਮਰਜ਼ੀ ਹੋਵੇ ਪਹਿਲੇ ਦਿਨ ਤੋਂ ਦਰਦ ਨੂੰ ਆਰਾਮ ਆਉਣਾ ਸ਼ੁਰੂ ਹੋ ਜੂ ਜੇ ਸਵੇਲਿੰਗ ਆ ਸਵੇਲਿੰਗ ਠੀਕ ਹੋਣ ਲੱਗ ਜੂ ਜੇ ਖੂਨ ਦਾ ਖੂਨ ਆਉਣਾ ਠੀਕ ਹੋ ਜਾਊਗਾ ਬੰਦ ਹੋ ਜਾਊਗਾ ਜੇ ਤੁਹਾਨੂੰ ਮੌਕੇ ਬਣਗੇ ਮੌਕੇ ਵੀ ਹੌਲੀ ਹੌਲੀ ਕੱਟਣੇ ਸ਼ੁਰੂ ਹੋ ਜਾਣਗੇ ਇਹਦੇ ਨਾਲ ਬਹੁਤ ਹੀ ਵਧੀਆ ਰਿਜ਼ਲਟ ਲੈ ਹੋਏ ਨੇ ਜਿਨ੍ਹਾਂ ਨੇ ਅਜ਼ਮਾਇਆ ਉਹਨਾਂ ਨੂੰ ਇਹ ਚੀਜ਼ ਦਾ ਪਤਾ ਬਾਕੀ ਤੁਸੀਂ ਜੇ ਤੁਸੀਂ ਨਾਲ ਵਧੀਆ ਰਿਜ਼ਲਟ ਲੈਣੇ ਚਾਹੁੰਦੇ ਹੋ ਸਾਡੇ ਕੋਲ ਲੈਕਟਰੋਪੈਥੀ ਮੈਜਿਸਟਰ ਨੂੰ ਹੁੰਦੀ ਹੈ ਤੁਸੀਂ ਉਹ ਨਾਲ ਇਹਦੇ ਯੂਜ਼ ਕਰ ਸਕਦੇ ਹੋ ਯੂਜ਼ ਕਰਕੇ ਨਾਲ ਕਰੇ ਲੋ ਆਪਣਾ ਨੁਸਖਾ ਕਰੋ ਤਾਂ ਬਹੁਤ ਵਧੀਆ ਰਿਜ਼ਲਟ ਮਿਲ ਗਿਆ ਤੁਹਾਨੂੰ ਜੀ ਅੱਛਾ ਉਹ ਬਵਾਸੀਰ ਦੀ ਗੱਲ ਕਰ ਰਹੇ ਤੁਸੀਂ ਕਿ ਆਪਰੇਟ ਕਰਵਾ ਕੇ ਵੀ ਜੇ ਕਹਿੰਦੇ ਆ ਕਿ ਉਹਨਾਂ ਦਾ ਮਤਲਬ ਕਿ ਇਲਾਜ ਨਹੀਂ ਹੋ ਪੰਦਾ ਠੀਕ ਨਹੀਂ ਹੋ ਪੰਦਾ ਹੁਣ ਤੁਹਾਨੂੰ ਲੱਗਦਾ ਕਿ ਜਿਹੜਾ ਬਵਾਸੀਰ ਆ ਉਹਦਾ 100% ਇਲਾਜ ਹੈਗਾ ਹੈ ਹਾਂ ਜੀ ਮੈਮ ਮੈਂ ਤੁਹਾਨੂੰ ਦੱਸਦਾ 99% ਸਾਡੇ ਵੱਲੋਂ ਹੁੰਦਾ ਜੀ 1% ਅਸੀਂ ਪੇਸ਼ੈਂਟ ਵੱਲੋਂ ਛੱਡਦੇ ਆ ਵੀ ਉਹ ਕਿੱਦਾਂ ਦੇ ਪਰਹੇਜ਼ ਕਰਦਾ ਦੇਖੋ ਹੁਣ ਇੱਕ ਅਸੀਂ ਮੈਡੀਸਨ ਦੇਤੀ ਮੈਮ ਸਭ ਤੋਂ ਵੱਡਾ ਰੋਲ ਪੇਸ਼ੈਂਟ ਦਾ ਜੀ ਹੁਣ ਮੈਂ ਤਾਂ ਇੱਥੇ ਮੈਡੀਸਿਨ ਦੇਤੀ ਉਹ ਕਮ ਜੀ ਮੈਂ ਖਾਣਿਆ ਮੰਜੂਰੀਆਂ ਮੈਂ ਖਾਣੀ ਆ ਜੀ 버ਗਰ ਮੈਂ ਖਾਣਿਆ ਨਿਊਡਲ ਜਦੋਂ ਇਦਾਂ ਦੀਆਂ ਚੀਜ਼ਾਂ ਤੁਸੀਂ ਖਾਓਗੇ ਬਵਾਸਿਰ ਕਦੇ ਠੀਕ ਹੀ ਨਹੀਂ ਹੋ ਸਕਦੀ ਇਹਦੇ ਵਿੱਚ ਤੁਸੀਂ ਸਾਦਾ ਭੋਜਨ ਕਰਨਾ ਘਰ ਦਾ ਨਾ ਗਰਮ ਜਿਆਦਾ ਚੀਜ਼ ਖਾਣੀ ਨਾ ਮਿਰਚ ਮਸਾਲੇ ਜਿਆਦਾ ਖਾਣੇ ਨਾ ਸੌਸ ਵਗੈਰਾ ਲੈਣੀ ਆ ਇਹ ਚੀਜ਼ਾਂ ਨੂੰ ਬੰਦ ਕਰ ਦਿਓ ਤੁਹਾਡੀ ਬਵਾਸਿਰ ਠੀਕ ਹੋਣੀ ਸ਼ੁਰੂ ਹੋ ਜੀ ਸਰ ਜਿਵੇਂ ਤੁਸੀਂ ਕਹਿ ਤਿੰਨ ਪ੍ਰਕਾਰ ਦੀਆਂ ਬਵਾਸਿਰ ਹੁੰਦੀ ਸਭ ਤੋਂ ਜ਼ਿਆਦਾ ਖਤਰਨਾਕ ਜਾਨਲੇਵਾ ਕਿਹੜੀ ਹੁੰਦੀ ਹੈ ਖੂਨੀ ਬਵਾਸਿਰ ਖੂਨੀ ਹੂਨੀ ਬੌਸਲੇ ਮੈਂ ਜਿਵੇਂ ਤੁਹਾਨੂੰ ਮੈਂ ਮੈਡਮ ਪਹਿਲਾਂ ਵੀ ਦੱਸ ਕੇ ਆਟਿਆਂ ਕਿ 4 ਗ੍ਰਾਮ ਖੂਨ ਰਹਿ ਗਿਆ ਸੀ ਬੰਦੇ ਵਿੱਚ ਉਹਦੇ ਕੋਲ ਜੇ ਤਾਂ ਖੂਨ ਹੀ ਕੱਟ ਗਿਆ ਬੰਦਾ ਨਾ ਤੁਰਨ ਫਿਰਨ ਜੋਗਾ ਨਾ ਕੋਈ ਹੋਰ ਕੰਮ ਕਰਨ ਜੋਗਾ ਇੱਦਾਂ ਕਾਫੀ ਦਿੱਕਤਾਂ ਆ ਜਾਂਦੀਆਂ ਨੇ ਖੂਨ ਕੱਟ ਗਿਆ ਹਨ ਉਹ ਜਿਆਦਾ ਖਤਰਨਾਕ ਹੁੰਦੀ ਹੈ ਬੰਦੇ ਦੀ ਮੌਤ ਵੀ ਹੋ ਸਕਦੀ ਹੈ ਬਿਲਕੁਲ ਜੀ ਸੋਸ ਦੇ ਨਾਲ ਸਾਡੇ ਨਾਲ ਮੈਮ ਵੀ ਮੌਜੂਦ ਨੇ ਜੇਕਰ ਆਪਾਂ ਹੁਣ ਗੱਲ ਕੀਤੀ ਹੈ ਜੈਂਸ ਦੀ ਤਾਂ ਉਹਨਾਂ ਨੂੰ ਵੀ ਪ੍ਰੋਬਲਮਸ ਆਉਂਦੀਆਂ ਨੇ ਪਰ ਆਪਾਂ ਦੇਖਦੇ ਅਕਸਰ ਹੀ ਲੇਡੀਜ਼ ਨੂੰ ਵੀ ਕਾਫੀ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਮੈਮ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਮ ਹਮੇਸ਼ਾ ਹੀ ਦੇਖਣ ਨੂੰ ਮਿਲਦਾ ਹੈ ਜਾਂ ਫਿਰ ਸੁਣਿਆ ਵੀ ਜਾਂਦਾ ਹੈ ਜਿਹੜੀ ਪ੍ਰੈਗਨੈਂਸੀ ਦੇ ਵਿੱਚ ਜ਼ਿਆਦਾ ਬਵਸੇਰ ਹੁੰਦੇ ਜਾਂ ਬਵਸੇਰ ਹੋਣ ਦੇ ਲੱਛਣ ਉਹਦੇ ਕਾਰਨ ਕੀ ਹੈ ਇਹਦੇ ਵਿੱਚ ਕੀ ਹੁੰਦਾ ਜਦੋਂ ਪ੍ਰੈਗਨੈਂਸੀ ਹੁੰਦੀ ਹੈ ਉਦੋਂ ਲੇਡੀਜ਼ ਦਾ ਹਾਰਮੋਨ ਚੇਂਜ ਹੋ ਜਾਂਦੇ ਨੇ ਉਹਦੇ ਨਾਲ ਉਹਨਾਂ ਦਾ ਖਾਣਾ ਪੀਣਾ ਵੀ ਚੇਂਜ ਹੋ ਜਾਂਦਾ ਜੀ ਤੇ ਉਹ ਜਿਆਦਾ ਕਬਜ ਹੋਣ ਲੱਗ ਜਾਂਦੀ ਹੈ ਜਿਆਦਾ ਮੇਨ ਲੱਛਣ ਕਬਜ ਹੁੰਦੀ ਹੈ ਬਵਾਸਿਰ ਹੁੰਦੀ ਹੈ ਤੇ ਜਿਵੇਂ ਲੇਡੀਜ਼ ਦੀ ਆਪਾਂ ਗੱਲ ਕਰ ਰਹੇ ਆ ਲੇਡੀਜ਼ ਨੂੰ ਮਤਲਬ ਬਹੁਤ ਜ਼ਿਆਦਾ ਦਿੱਕਤ ਆ ਤਾਂ ਸਾਹਮਣਾ ਕਰਨਾ ਪੈਂਦਾ ਹੈ ਕਿਵੇਂ ਸੰਨੇ ਕਿਹਾ ਵੀ ਤਿੰਨ ਪ੍ਰਕਾਰ ਦੀਆਂ ਹੁੰਦੀਆਂ ਲੇਡੀਜ਼ ਨੂੰ ਸਭ ਤੋਂ ਜ਼ਿਆਦਾ ਕਿਹੜੀ ਬਵਾਸਿਰ ਹੁੰਦੀ ਹੈ ਜ਼ਿਆਦਾਤਰ ਖੂਨੀ ਬਵਾਸਿਰ ਹੁੰਦੀ ਹੈ ਕਿਉਂ ਜਦੋਂ ਪ੍ਰੈਗਨੈਂਸੀ ਹੁੰਦੀ ਆ ਉਸ ਤੋਂ ਬਾਅਦ ਜੋਰ ਲੱਗਦਾ ਜੋਰ ਲੱਗਣ ਨਾਲ ਉਹਦੇ ਮਸੇ ਜੇ ਫਟ ਜਾਂਦੇ ਨੇ ਕਿਸ ਤਰੀਕੇ ਨਾਲ ਆਪਣਾ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਹੜੀਆਂ ਚੀਜ਼ਾਂ ਦਾ ਜਿਹੜਾ ਪਰਹੇਜ਼ ਕਰਨਾ ਚਾਹੀਦਾ ਹੈ ਜਿਆਦਾ ਇਹਦੇ ਵਿੱਚ ਮੈਡੀਸਨ ਨਹੀਂ ਖਾਣੀਆਂ ਚਾਹੀਦੀਆਂ ਤੇ ਜਿਆਦਾ ਸਪਾਈਸੀ ਫੂਡ ਨਹੀਂ ਜਿਆਦਾ ਖਾਣੇ ਚਾਹੀਦੇ ਮੈਂ ਮਕਸਦ ਇਹ ਸੀ ਦੇਖਦੇ ਕਿ ਹੁਣ ਚਲੋ ਉਹ ਤਾਂ ਪ੍ਰੈਗਨੈਂਸੀ ਦੇ ਵਿੱਚ ਹੋ ਗਏ ਇੱਕ ਅਨਮੈਰਿਟ ਕੁੜੀਆਂ ਨੂੰ ਵੀ ਇਹ ਪ੍ਰੋਬਲਮ ਆ ਰਹੀ ਹੈ ਕੀ ਲੱਗਦਾ ਖਾਣ ਪੀਣ ਕਰਕੇ ਆ ਰਹੀ ਹੈ ਤੇ ਕੀ ਕਾਰਨ ਲੱਗਦਾ ਇਹਦਾ ਜਿਆਦਾ ਖਾਣ ਪੀਣ ਨਾਲ ਸਟ੍ਰੈਸ ਨਾਲ ਜਿਆਦਾ ਉਹਨਾਂ ਨੇ ਜਾਂ ਸਵੇਰੇ ਐਦਾਂ ਹੀ ਚਲੇ ਜਾਣਾ ਕਿਉਂਕਿ ਅੱਜ ਕੱਲ ਜਿਆਦਾ ਜੌਬ ਕਰਦੇ ਨੇ ਬੱਚੇ ਜੀ ਖਾਣ ਪੀਣ ਦਾ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਖਾਣ ਪੀਣ ਦਾ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਤੇ ਮੈਮ ਜਿਵੇਂ ਕਿਹਾ ਕਿ ਜਿਹੜੇ ਮੱਸੇ ਵਾਲੀ ਬਵਸਿਰ ਹੁੰਦੀ ਉਹ ਕਿੱਦਾਂ ਬਣਦੀ ਹੈ? ਕੀ ਉਹਦੇ ਲੱਛਣ ਹੁੰਦੇ? ਇੱਕ ਵਾਰੀ ਦੱਸੂਗੀ? ਇਹ ਜ਼ਿਆਦਾਤਰ ਸੋਜ ਆਉਣ ਨਾਲ ਹੀ ਬਣਦੇ ਨੇ ਜੀ। ਸੋਜ ਆਉਣ ਨਾਲ। ਤੇ ਜਿਸ ਤਰੀਕੇ ਨਾਲ ਮਤਲਬ ਕਿ ਹਰ ਕਿਸੇ ਨੂੰ ਮਤਲਬ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਂਜੀ। ਤੇ ਸਰ ਮੈਮ ਨਾਲ ਆਪਾਂ ਗੱਲ ਕਰ ਲਈਏ ਕਿ ਜਿਹੜੀ ਬਵਾਸੀਰ ਹੁੰਦੀ ਹੈ প্রেਗਨੈਂਸੀ ਦੇ ਵਿੱਚ ਜ਼ਿਆਦਾ ਹੁੰਦੀ ਹੈ ਲੇਡੀਜ਼ ਨੂੰ ਬਹੁਤ ਜ਼ਿਆਦਾ ਹੋ ਰਹੀ ਹੈ ਕਿਹੜੀ ਕਿੰਨੇ ਕ ਉਮਰ ਦੇ ਬੱਚੇ ਨੇ ਜਾਂ ਫਿਰ ਨੌਜਵਾਨ ਨੇ ਜਿਹੜੇ ਕਿ ਤੁਹਾਡੇ ਕੋਲ ਆਂਦੇ ਨੇ ਆਪਣੀ ਬਿਮਾਰੀ ਨੂੰ ਲੈ ਕੇ ਮੈਡਮ ਜੀ ਦੇਖਿਆ ਜਾਵੇ ਅੱਜ ਕੱਲ ਤਾਂ 14-14 ਸਾਲ ਦੇ ਬੱਚੇ 10-10 ਸਾਲ ਦੇ ਬੱਚਿਆਂ ਬਵਾਸੀਰ ਹੋ ਰਹੀ ਆ ਦੇਖੋ ਬਵਾਸੀਰ ਦੇ ਕਾਰਨ ਅੱਜ ਕੱਲ ਸਾਡਾ ਖਾਣਾ ਪੀਣਾ ਨਹੀਂ ਸਹੀ ਹੈਗਾ ਤੁਸੀਂ ਹਰ ਇੱਕ ਬੰਦਾ ਰੇੜੀ ਤੇ ਖੜਾ ਮਿਲੂਗਾ ਤੁਹਾਨੂੰ ਸ਼ਾਮ ਨੂੰ ਚਲਦਾ ਕੋਈ ਗੋਲ ਗੱਪੇ ਖਾਂਦਾ ਕੋਈ ਮਨਚੂਰੀਆਂ ਖਾਂਦਾ ਕੋਈ 버ਗਰ ਖਾਂਦਾ ਕੋਈ ਪੀਜਾ ਖਾਂਦਾ ਕੋਈ ਨਿਊਡਲਸ ਖਾਂਦਾ ਮੈਂ ਕਹਿੰਦਾ ਹਰ ਬੰਦਾ ਅੱਜ ਕੱਲ ਫਾਸਟ ਫੂਡ ਦੇ ਪਿੱਛੇ ਆ ਘਰ ਦੀ ਰੋਟੀ ਦਾ ਬੱਚੇ ਕਹਿੰਦੇ ਸਾਨੂੰ ਸਵਾਦ ਹੀ ਨਹੀਂ ਲੱਗਦੀ ਮਾਪੇ ਆ ਕੇ ਸਾਨੂੰ ਦੱਸਦੇ ਆ ਕਹਿੰਦੇ ਇਹ ਰੋਟੀ ਤਾਂ ਖਾਂਦੀ ਹੀ ਨਹੀਂ ਜੇ ਕਹਦੀ ਆ ਖਾ ਲੋ ਜੇ ਕਹਦੀ ਆ ਸਲਾਦ ਖਾ ਲੋ ਨਹੀਂ ਖਾਣਾ ਜੇ ਕਹਦੀ ਦੁੱਧ ਪੀ ਲੋ ਨਹੀਂ ਪੀਣਾ ਪਨੀਰ ਖਾ ਲੋ ਨਹੀਂ ਖਾਣਾ ਜੇ ਫਰੂਟ ਕਹਦੇ ਜੂਸ ਕਹਦੇ ਨਹੀਂ ਪੀਣਾ ਕਹਿੰਦੇ ਜੀ ਵਧੀਆ ਨਹੀਂ ਲੱਗਦਾ ਕੀ ਚਾਹੀਦਾ ਪੀਜਾ ਕੀ ਚਾਹੀਦਾ ਨਿਊਡਲ ਚਾਹੀਦਾ ਸਾਨੂੰ ਦੇਖੋ ਮਹਿਗੀ ਮੈਗੀ ਖਾਂਦੇ ਆ ਨੂਡਲ ਖਾਂਦੇ ਆ ਪੀਜੇ ਖਾਂਦੇ ਆ 버ਗਰ ਖਾਂਦੇ ਆ ਸਭ ਮੈਦਾ ਬਣਿਆ ਹੋਇਆ ਮੈਦੇ ਦੀਆਂ ਚੀਜ਼ਾਂ ਨੇ ਮੈਦੇ ਦੇ ਪ੍ਰੋਡਕਟ ਬਣੇ ਹੋਏ ਨੇ ਸਾਨੂੰ ਉਹਨਾਂ ਨੇ ਨਸਾਂ ਨੂੰ ਖੁਸ਼ਕ ਕਰ ਦੇਣਾ ਮੈਦਾ ਜਾ ਕੇ ਨਸਾਂ ਦੇ ਵਿੱਚ ਬੈਠਣਾ ਸ਼ੁਰੂ ਹੋ ਜਾਂਦਾ ਜਿਸ ਦੇ ਨਾਲ ਸਾਨੂੰ ਕਬਜ ਰਹਿਣ ਲੱਗ ਜਾਂਦੀ ਹੈ ਸਾਡਾ ਪੇਟ ਸਾਫ਼ ਨਹੀਂ ਹੁੰਦਾ ਤੇ ਸਾਨੂੰ ਬਵਾਸੀਰ ਦੇ ਨਾਲ ਐਦਾਂ ਦੀਆਂ ਪਰੇਸ਼ਾਨੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਪਹਿਲਾਂ ਦੇਖੋ 14 ਸਾਲ ਦਾ ਬੱਚਾ 14 ਸਾਲ ਦੇ ਬੱਚੇ ਨੂੰ ਸਮਝ ਨਹੀਂ ਹੁੰਦੀ ਉਹਨੇ ਨਾ ਤਾਂ ਕਰੇ ਦੱਸਣਾ ਉਹਨਾਂ ਦੀ ਦਿੱਕਤ ਹੁੰਦੀ ਆ ਇੱਕ ਉਦਾਂ ਬੱਚੇ ਸੰਗਦੇ ਹੁੰਦੇ ਆ ਜੀ ਉਹਨੂੰ ਦਰਦ ਹੋਇਆ ਥੋੜਾ ਜਿਹਾ ਉਹਨੂੰ ਪ੍ਰੋਬਲਮ ਆਈ ਕੋਈ ਉਹਨੇ ਦੱਸਣਾ ਨਹੀਂ ਜਦੋਂ ਬਵਾਸੀਰ ਵਧ ਜਾਂਦੀ ਆ ਖੂਨ ਆਉਣਾ ਸ਼ੁਰੂ ਹੋ ਜਾਂਦਾ ਜਾਂ ਜਾਦਾ ਮਸੇ ਵਧ ਜਾਂਦੇ ਨੇ ਫਿਰ ਉਹ ਬੱਚੇ ਦੱਸਦੇ ਆ ਫਿਰ ਪਤਾ ਲੱਗਦਾ ਮਾਂ ਬਾਪ ਨੂੰ ਵੀ ਹਾਂ ਕੀ ਤਕਲੀਫ ਹੋਈ ਆ ਵੀ ਜਦੋਂ ਚੈੱਕ ਕਰਾਉਂਦੇ ਜੀ ਬਵਾਸੀਰ ਹੋ ਗਈ ਫਿਰ ਕਹਿੰਦੇ ਇੰਨੇ ਛੋਟੇ ਬੱਚੇ ਨੂੰ ਬਵਾਸੀਰ ਕਦੋਂ ਬਵਾਸੀਰ ਤਾਂ ਹੋਣੀ ਹੀ ਆ ਜੀ ਜਦੋਂ ਅਸੀਂ ਬੱਚਿਆਂ ਨੂੰ ਰੋਕਣਾ ਹੀ ਨਹੀਂ ਮਾੜਾ ਫੂਡ ਖਾਣ ਤੋਂ ਅਸੀਂ ਰੋਕਣਾ ਹੀ ਨਹੀਂ ਹੁਣ ਦੇਖੋ ਮੇਰੇ ਕੋਲ ਹੁਣ ਪੇਸ਼ੈਂਟ ਆਉਂਦੇ ਨੇ ਜੀ ਇੰਨੀ ਗਰਮੀ ਦੇ ਵਿੱਚ ਡਰਾਈ ਫਰੂਟ ਲੋਕ ਹਜੇ ਵੀ ਨਹੀਂ ਛੱਡਦੇ ਦੇਖੋ ਤਾਕਤ ਵਾਲੀ ਚੀਜ਼ ਹੈਗੀ ਆ ਮੌਸਮ ਦੇ ਹਿਸਾਬ ਨਾਲ ਹਰ ਚੀਜ਼ ਚੱਲਦੀ ਹੈ ਜੇ ਤੁਸੀਂ ਕਹੋਂਦੀ ਅਸੀਂ ਗਰਮੀ ਦੇ ਵਿੱਚ ਵੀ ਗਰਮ ਫੂਡ ਖਾਵਾਂਗੇ ਅਸੀਂ ਕੋਈ ਚੀਜ਼ ਇਦਾਂ ਦੀ ਖਾਵਾਂਗੇ ਤਾਂ ਸਾਲੋਂ ਬਿਮਾਰੀਆਂ ਨਹੀਂ ਘੇਰਨਾਂ ਈ ਮੌਸਮ ਜਿੱਦਾਂ ਬਣਿਆ ਉਦਾਂ ਦੀ ਤਸਵੀਰ ਦੇ ਅਸੀਂ ਜਦੋਂ ਅਸੀਂ ਲੈਨੇ ਆ ਨਾ ਫੂਡ ਵਗੈਰਾ ਲੈਨੇ ਆ ਅਸੀਂ ਤੰਦਰੁਸਤ ਰਹਿਨੇ ਆ ਸਾਡਾ ਖਾਣਾ ਪੀਣਾ ਸਹੀ ਨਹੀਂ ਜੀ ਜਿਵੇਂ ਆਪਾਂ ਗੱਲ ਕਰ ਰਹੇ ਹੁਣ ਮਸੇ ਵਾਲੀ ਬਵਸਿਰ ਕਿਸ ਤਰੀਕੇ ਦੇ ਨਾਲ ਮਤਲਬ ਮਸੇ ਬਣਦੇ ਆ ਕਿ ਕਿਹੜੀ ਜਗ੍ਹਾ ਬਣਦੇ ਆ ਤੇ ਕਿੰਨੇ ਕੁ ਜ਼ਿਆਦਾ ਬਣ ਜਾਂਦੇ ਜਦੋਂ ਮਤਲਬ ਕਿ ਇਨਸਾਨ ਨੂੰ ਪ੍ਰੋਬਲਮ ਆਣੀ ਸਟਾਰਟ ਹੋ ਜਾਂਦੀ ਹੈ ਪਹਿਲਾਂ ਇੱਕ ਮਸਾ ਬਣਦਾ ਹੀ ਇੱਕ ਮਸੇ ਤੋਂ ਵਧਣੇ ਸ਼ੁਰੂ ਹੋ ਜਾਂਦੇ ਆ ਪੋਟੀ ਵਾਲੀ ਜਗ੍ਹਾ ਤੇ ਮਸੇ ਹੁੰਦੇ ਆ ਜਦੋਂ ਅਸੀਂ ਕਬਜ ਹੋ ਜਾਂਦੀ ਆ ਜਿਹੜਾ ਤਾਂ ਪੇਟ ਸਾਫ਼ ਰੱਖਦਾ ਕਬਜ ਨਹੀਂ ਹੁੰਦੀ ਉਹਨੂੰ ਉਹਨਾਂ ਚਿਰ ਆਰਾਮ ਮਿਲੂਗਾ ਚਾਹੇ ਮਸਾ ਵੀ ਹੋ ਗਿਆ ਦਰਦ ਨਹੀਂ ਹੋਊਗਾ ਜਦੋਂ ਤੁਹਾਨੂੰ ਜਦੋਂ ਕਬਜ ਹੋਗੀ ਮਸਾ ਛਿੱਲਿਆ ਜਾਣਾ ਤੁਹਾਨੂੰ ਦਰਦ ਹੋਣਾ ਸ਼ੁਰੂ ਹੋ ਜਾਣਾ ਕਈ ਵਾਰ ਬਲੀਡਿੰਗ ਵੀ ਹੋ ਜਾਂਦੀ ਆ ਇਹਦੇ ਕਰਕੇ ਤੁਸੀਂ ਕਬਜ ਨਾ ਹੋਣ ਦਿਓ ਪੇਟ ਸਾਫ਼ ਰੱਖੋ ਆਪਣਾ ਤਾਂ ਤੁਹਾਨੂੰ ਇਦਾਂ ਦੀਆਂ ਪ੍ਰੋਬਲਮਸ ਨਹੀਂ ਆਣਗੀਆਂ ਜੀ ਤੇ ਆਪਾਂ ਫੋੜੇ ਵਾਲੇ ਦੀ ਗੱਲ ਕਰੀਏ ਤੇ ਫੋੜੇ ਦੇ ਵਿੱਚ ਕਿਦਾਂ ਕਿਸ ਤਰੀਕੇ ਨਾਲ ਬਣਦਾ ਹੈ ਤੇ ਕੀ ਕਾਰਨ ਬਣਦਾ ਹੈ ਤੇ ਕਿਹੜੀ ਜਗ੍ਹਾ ਬਣਦਾ ਉਹ ਵੀ ਉਹ ਪੋਟੀ ਵਾਲੀ ਜਗ੍ਹਾ ਤੋਂ ਅੱਧਾ ਇੰਚ ਜਾਂ ਇੰਚ ਦੀ ਜਗ੍ਹਾ ਛੱਡ ਕੇ ਜਿਹੜਾ ਭਗੰਦਰ ਫੋੜਾ ਹੁੰਦਾ ਉਹ ਬਣਦਾ ਜੀ ਜਿਹਦੇ ਕਰਕੇ ਅਗਲੇ ਨੂੰ ਕਈ ਵਾਰ ਸਮਝ ਨਹੀਂ ਹੁੰਦੀ ਅਗਲਾ ਕਹਿੰਦੇ ਕੋਈ ਫਿੰਸੀ ਨਿਕਲ ਆਈ ਛੋਟੀ ਜੀ ਫਿੰਸੀ ਨਿਕਲ ਆਈ ਵੀ ਉਦੋਂ ਹੀ ਹੋਣੀ ਹੈ ਹਟ ਜੂਗੀ ਲੇਕਿਨ ਉਹ ਹੌਲੀ ਹੌਲੀ ਵਾਧੀ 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 ਉਹਦੇ ਅੰਦਰ ਬੱਸ ਪਰਣੀ ਸ਼ੁਰੂ ਹੋ ਜਾਂਦੀ ਹੈ ਦਰਦ ਸ਼ੁਰੂ ਹੋ ਜਾਂਦਾ ਜਦੋਂ ਜਾ ਕੇ ਡਾਕਟਰ ਕੋਲ ਚੈੱਕ ਕਰਾਉਂਦਾ ਡਾਕਟਰ ਕਹਿੰਦਾ ਇਹ ਤਾਂ ਭਗੰਦਰ ਫ ਇਤਾ ਹੁਣ ਦਿਨ ઓਪਰੇਟ ਕਰਾਉਣਾ ਪਊਗਾ ਅਗਲਾ ਕਹਿੰਦਾ ਜੀ ਚਲੋ ਕੋਈ ਗੱਲ ਨਹੀਂ ઓਪਰੇਟ ਨਾ ਕਰਾਈਏ ਪਹਿਲਾਂ ਆਪਾਂ ਐਲੋਪੈਥੀ ਮੈਡੀਸਨ ਲਈ ਜਾਂਦੇ ਆ ਐਲੋਪੈਥੀ ਮੈਡੀਸਨ ਲੈਂਦੇ ਆ ਕੋਈ ਜਿਵੇਂ ਮੰਨ ਲਓ ਕੋਈ ਇਦਾਂ ਦੀਆਂ ਗੋਲੀਆਂ ਕੋਈ ਐਂਟੀਬਾਇਟਿਕ ਵਗੈਰਾ ਲੈਣ ਲੱਗ ਜਾਂਦੇ ਆ ਉਹ ਐਂਟੀਬਾਇਟਿਕ ਲੈਣ ਨਾਲ ਕੀ ਆ ਅੰਦਰ ਦੀ ਅੰਦਰ ਹੋਰ ਜ਼ਿਆਦਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਕਿਉਂਕਿ ਜਿਹੜਾ ਪਕੰਦਰ ਫੋੜਾ ਹੁੰਦਾ ਕਦੇ ਵੀ ਐਂਟੀਬਾਇਟਿਕ ਨਾਲ ਨਹੀਂ ਸੁੱਕਦਾ ਉਹ ਜੀ ਉਹ ਵਾਤਾਵਰਣ ਆਪਾਂ ਦੇਖਦੇ ਆ ਕਿ ਜਿਹੜੇ ਕਿ ਆਪਾਂ ਲੈ ਰਹੇ ਆ ਐਲੋਪੈਥਿਕ ਦਵਾਈ ਲੈ ਰਹੇ ਆ ਜਾਂ ਫਿਰ ਆਪਾਂ ਲੈ ਰਹੇ ਆ ਆਯੁਰਵੈਦਿਕ ਲੈ ਕਿਤੇ ਨਾ ਕਿਤੇ ਸਾਈਡ ਇਫੈਕਟ ਵੀ ਹੋ ਜਾਂਦੇ ਤੁਹਾਡੀ ਮੈਡੀਸਨ ਦਾ ਕੋਈ ਸਾਈਡ ਇਫੈਕਟ ਹੈਗਾ ਨਹੀਂ ਇਹ ਜਿਹੜੀ ਐ ਨੇਚਰੋਪੈਥੀ ਆ ਪੌਦਿਆਂ ਦੇ ਆਧਾਰ ਤੇ ਮੈਡੀਸਨ ਆ ਪੌਦਿਆਂ ਤੋਂ ਫੁੱਲਾਂ ਤੋਂ ਸਬਜ਼ੀਆਂ ਤੋਂ ਤਿਆਰ ਕੀਤੀ ਹੋਈ ਮੈਡੀਸਨ ਆ ਇਹਨਾਂ ਦੇ ਅਰਕ ਕੱਢੇ ਹੁੰਦੇ ਆ ਇਹਨਾਂ ਦੇ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦੇ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਜੇਕਰ ਕੋਈ ਵੀ ਆਪਣੀ ਪ੍ਰੋਬਲਮ ਲੈ ਕੇ ਆ ਰਿਹਾ ਤੁਸੀਂ ਉਹਦਾ ਜਿਹੜਾ ਸਮਾਧਾਨ ਆ 100% ਕੱਢ ਕੇ ਦੋਗੇ ਹਾਂਜੀ 99% 1% ਪੇਸ਼ੈਂਟ ਵੱਲੋਂ ਇੱਕ ਕੁਐਸਚਨ ਜੀ ਅੱਜ ਜੇਕਰ ਇੱਥੇ ਕਿਸੇ ਨੇ ਆਣਾ ਹੋਵੇ ਵਿਜ਼ਿਟ ਕਰਨਾ ਹੋਵੇ ਆਪਣੀ ਪ੍ਰੋਬਲਮ ਨੂੰ ਲੈ ਕੇ ਆਣਾ ਵਾ ਤਾਂ ਅਸੀਂ ਆਪਣਾ ਐਡਰੈਸ ਜਿਹੜਾ ਹੈ ਸਾਂਝਾ ਕਰ ਦੋਗੇ ਤੇ ਤੇ ਫੋਨ ਨੰਬਰ ਵੀ ਹਾਂਜੀ ਏਪੀ ਇਲੈਕਟਰੋ ਹੋਮੋਪੈਥੀ ਹਸਪੀਟਲ ਰਾਮਗੜ ਰੋਡ ਨੀਅਰ ਅਨੰਤ ਵਿਹਾਰ ਕਲੋਨੀ ਸਵੇਰੇ 10 ਤੋਂ 5 ਵਜੇ ਤੱਕ ਵੀਰਵਾਰ ਦੀ ਛੁੱਟੀ ਸੰਡੇ 10 ਤੋਂ 3 ਵਜੇ ਤੱਕ ਐ ਸਾਡੇ ਕੰਟੈਕਟ ਨੰਬਰ ਹੈਗੇ 7814699434 9915147604 ਦੋਨਾਂ ਤੇ ਕਿਸੇ ਤੇ ਵੀ ਤੁਸੀਂ ਗੱਲ ਕਰਕੇ ਸਾਡੇ ਤੋਂ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ ਜੀ ਅੱਛਾ ਕਈ ਵਾਰੀ ਇਦਾਂ ਹੁੰਦਾ ਨੰਬਰ ਤਾਂ ਦੇ ਦਿੰਨੇ ਪਰ ਫੋਨ ਨਹੀਂ ਚੱਕਦੇ ਕਿਤਨੇ ਕਿਤੇ ਉਹਨਾਂ ਨੂੰ ਜਿਹੜੇ ਪੇਸ਼ੈਂਟਸ ਹੁੰਦੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਨੀਮਾ ਦੇਖਣਾ ਪੈਂਦਾ ਫੋਨ ਨਹੀਂ ਚੱਕਿਆ ਜਾਂਦਾ ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਫੋਨ ਨਹੀਂ ਚੱਕਰੇ ਤਾਂ ਫੇਕ ਵੀ ਹੋ ਸਕਦਾ ਤੁਸੀਂ ਫੋਨ ਚੱਕੋਗੇ ਤੁਕੋ ਮੈਡਮ ਐਡੇ ਵੱਡੇ ਚੈਨਲ ਤੇ ਵੀਡੀਓ ਪਈ ਉਹ ਕਦੇ ਫੇਕ ਨਹੀਂ ਹੁੰਦੀ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂ ਹਣਾ ਜੇ ਹੁਣ ਫੋਨ ਕਿਤੇ ਬਾਈ ਚਾਂਸ ਨਹੀਂ ਚੱਕਿਆ ਗਿਆ ਹੋ ਸਕਦਾ ਦੂਸਰੇ ਫੋਨ ਬਿਜੀ ਹੋਵੇ। ਦੂਸਰਾ ਫੋਨ ਆਇਆ ਉਹ ਜਦੋਂ ਇੰਟਰਵਿਊ ਹੋ ਜਾਂਦੀ ਹੈ ਵੀਡੀਓ ਪੈ ਜਾ ਜਾਂਦੀ ਹੈ ਤੁਹਾਨੂੰ ਪਤਾ ਹਰ ਇੱਕ ਬੰਦੇ ਨੇ ਫੋਨ ਲਗਾਣਾ ਕਈ ਵਾਰ ਫੋਨ ਵਿਜੀ ਹੋ ਜਾਂਦੇ ਨੇ ਜੇ ਇੱਕ ਵਾਰ ਨਹੀਂ ਲੱਗਦਾ ਦੋ ਵਾਰ ਲਾਓ ਤਿੰਨ ਵਾਰ ਲਾਓ ਕੋਸ਼ਿਸ਼ ਕਰਦੇ ਰਹੋ ਫੋਨ ਸਾਡੀਆਂ ਕੁੜੀਆਂ ਦੋ ਰੱਖੀਆਂ ਨੇ ਜੀ ਫੋਨ ਚੈੱਕ ਕਰਨ ਤੇ ਫੋਨ ਚੱਕਣਗੇ ਚੱਕਣਗੀਆਂ ਜੀ ਤੇ ਮੈਮ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੀ ਸਾਡੀ ਆਡੀਅנס ਤੁਹਾਨੂੰ ਦੇਖ ਰਹੀ ਹੈ ਕਿਸ ਤਰੀਕੇ ਨਾਲ ਆਪਣਾ ਜਿਹੜਾ ਧਿਆਨ ਰੱਖ ਸਕੇ ਆਪਣੀ ਬਵਾਸੀਰ ਦਾ ਧਿਆਨ ਰੱਖ ਸਕੇ ਆਪਣੇ ਆਪ ਦੀ ਕਿਸ ਤਰੀਕੇ ਨਾਲ ਜਿਹੜੀ ਕੇਅਰ ਆ ਕੀਤੀ ਜਾ ਸਕਦੀ ਹੈ ਹਾਂਜੀ ਬਵਾਸੀਰ ਨੂੰ ਸ਼ੁਰੂ ਤੋਂ ਹੀ ਧਿਆਨ ਰੱਖਣਾ ਚਾਹੀਦਾ ਖਾਣ ਪੀਣ ਦਾ ਧਿਆਨ ਰੱਖਣਾ ਚਾਹੀ ਬਸ ਐਵੇਂ ਆਪਣੀ ਸਿਹਤ ਦਾ ਧਿਆਨ ਰੱਖੋ ਤੁਸੀਂ ਡਾਕਟਰ ਆਪਣੇ ਆਪ ਬਣ ਸਕਦੇ ਹੋ ਕੀ ਬਾਤ ਹੈ ਸੋ ਬਹੁਤ ਵੱਡੀ ਗੱਲ ਕਹਤੀ ਹੈ ਕਿਉਂਕਿ ਜੇਕਰ ਤੁਸੀਂ ਆਪਣਾ ਧਿਆਨ ਆਪ ਰੱਖੋਗੇ ਤਾਂ ਤੁਸੀਂ ਆਪਣੇ ਡਾਕਟਰ ਜਿਹੜੇ ਆ ਆਪਣੇ ਆਪ ਬਣ ਸਕਦੇ ਹੋ ਕਿਉਂਕਿ ਵੀਡੀਓ ਜਿਹੜੀ ਆ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਤੁਹਾਨੂੰ ਦੱਸ ਦਿੱਤਾ ਹੈ ਕਿਸ ਤਰੀਕੇ ਨਾਲ ਤੁਸੀਂ ਆਪਣੀ ਬਵਾਸੀਰ ਦਾ ਇਲਾਜ ਜਿਹੜਾ ਹੈ ਘਰ ਬੈਠੇ ਕਰ ਸਕਦੇ ਹੋ ਡਾਕਟਰ ਸਾਹਿਬ ਨੇ ਦੱਸਿਆ ਪਹਿਲੇ ਦਿਨ ਤੋਂ ਹੀ ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਆ ਜਿਹੜਾ ਮਿਲੂਗਾ ਤੇ ਜਿਹੜੀ ਸਾਰੀ ਇਨਫੋਰਮੇਸ਼ਨ ਆ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਤਾਂ ਸਿਟੀ ਐਟਲਾਈਨਸ ਮੈਂ ਇਹ ਮਲਿਕ ਕੈਮਰਾ ਪਰਸਨ ਲੱਗੇ ਨਾਲ